ਲੁਧਿਆਣਾ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਨਾਮ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਿਆ। ਦਰਅਸਲ ਇੱਕ ਮਹਿਲਾ ਕਰਮਚਾਰੀ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਮੇਅਰ ਦੇ ਵੱਲੋਂ ਉਹਨਾਂ ਦੇ ਕੋਲੋਂ ਉਹਨਾਂ ਦੀ ਸੈਲਰੀ ਦੇ ਵਿੱਚੋਂ ਪੈਸੇ ਲਏ ਗਏ ਨੇ। ਦਰਅਸਲ ਕਾਰਪੋਰੇਸ਼ਨ ਨੇ ਇੱਕ ਆਊਟਸੋਰਸਿੰਗ ਕੰਪਨੀ ਤੋਂ ਕੁਝ ਮੁਲਾਜ਼ਮਾਂ ਨੂੰ ਠੇਕੇ ਤੇ ਰੱਖਿਆ ਹੈ, ਜੋ ਸਫਾਈ ਦਾ ਕੰਮ ਕਰਦੇ ਨੇ ਅਤੇ ਉਹਨਾਂ ਦੀਆਂ ਤਨਖਾਹਾਂ ਵੀ ਜਿਹੜੀਆਂ ਉਹ ਆਉਂਦੀਆਂ ਨੇ। ਇੱਕ ਮਹਿਲਾ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਉਸ ਦੀ ਸੈਲਰੀ ਆਈ ਸੀ, ਸੈਲਰੀ ਆਉਣ ਤੋਂ ਤੁਰੰਤ ਬਾਅਦ ਮੇਅਰ ਦੇ ਵੱਲੋਂ ਇੱਕ ਫੋਨ ਆਉਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਮੇਅਰ ਹਾਊਸ ਦੇ ਵਿੱਚ ਬੁਲਾਇਆ ਜਾਂਦਾ ਹੈ। ਤਾਂ ਬੁਲਾਉਣ ਤੋਂ ਬਾਅਦ ਜਦੋਂ 18 ਤਰੀਕ ਨੂੰ ਉਹ ਮਹਿਲਾ ਮੇਅਰ ਹਾਊਸ ਜਾਂਦੀ ਹੈ ਤਾਂ ਉਸ ਦੇ ਕੋਲੋਂ 27,000 ਰੁਪਈਆ UPI ਕਰਵਾ ਲਿੱਤਾ ਜਾਂਦਾ ਹੈ। ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਸੁਣੋ ਇਸ ਮਹਿਲਾ ਦੀ ਗੱਲ।
ਕੀ ਹੋਇਆ ਜੀ ਤੁਹਾਡੇ ਨਾਲ ਵਾਕਿਆ ਕੀ, ਕਿਵੇਂ ਫਰੋਡ ਹੋਇਆ?
ਤਾਂ ਮੇਰਾ ਨਾ ਆਊਟਸੋਰਸ ਦੇ ਵਿੱਚ ਨਾਮ ਪਾਇਆ ਸੀਗਾ, ਇੰਦਰਜੀਤ ਕੌਰ ਮੈਡਮ ਮੇਅਰ ਨੇ।
ਕਿੰਨੇ ਚ ਨਾਮ ਪਾਇਆ ਸੀ?
ਕਾਰਪੋਰੇਸ਼ਨ ਡੀ ਜ਼ੋਨ ਦੇ ਵਿੱਚ ਆਊਟਸੋਰਸ ਦੇ ਵਿੱਚ ਪਾਇਆ ਸੀ।
ਅੱਛਾ, ਆਊਟ ਹੋ ਕੇ ਨੌਕਰੀ ਭਰਤੀ ਕਰਾਈ।
ਹਾਂਜੀ, ਉਹਨਾਂ ਨੂੰ ਭਰਤੀ ਕਰਵਾਇਆ ਸੀ। ਤੇ ਮੇਰੀ ਸੈਲਰੀ ਆਈ ਸੀਗੀ 42,855 ਰੁਪਏ। ਤੇ ਮੈਨੂੰ ਫੋਨ ਆਇਆ ਸੀਗਾ ਪਹਿਲਾਂ ਮੈਡਮ ਇੰਦਰਜੀਤ ਕੌਰ ਮੈਡਮ ਦੇ ਪੀਏ ਦਾ, ਹਰਵਿੰਦਰ ਮੁੰਡੇ ਦਾ। ਤੇ ਮੈਂ ਕੋਲ ਚੱਕੀ ਤੇ ਕੋਲ ਚੱਕ ਕੇ ਉਹਨਾਂ ਨੇ ਕਿਹਾ ਵੀ ਮੈਡਮ ਤੁਸੀਂ ਨਾ ਸਵੇਰੇ ਮੇਅਰ ਹਾਊਸ ਆਇਓ, ਮੇਅਰ ਹਾਊਸ ਆ ਕੇ ਵੀ ਤੁਹਾਨੂੰ ਸੈਲਰੀ ਆ ਗਈ? ਮੈਂ ਕਿਹਾ ਹਾਂਜੀ ਵੀਰੇ ਆ ਗਈ।
ਕਿੰਨੀ ਤਰੀਕ ਦੀ ਗੱਲ ਹੈ?
ਇਹ 17 ਤਰੀਕ ਫੋਨ ਆਇਆ ਸੀਗਾ ਤੇ 18 ਤਰੀਕ ਨੂੰ ਮੇਅਰ ਹਾਊਸ ਮੈਡਮ ਦੇ।
18 ਤਰੀਕ ਤੁਹਾਨੂੰ ਕੋਲ ਹੈ, ਕਿੰਨੇ ਵਜੇ?
3 ਵਜੇ ਕੁਛ ਮਿੰਟ ਦਾ ਟਾਈਮ ਆ।
ਓਕੇ, ਤੁਸੀਂ ਡਿਊਟੀ ਤੇ ਸੀ?
ਹਾਂਜੀ, ਉਸ ਟਾਈਮ ਮੈਂ ਡਿਊਟੀ ਤੇ ਸੀਗੀ ਤੇ ਜਦੋਂ ਮੈਂ ਦੂਜੇ ਦਿਨ ਫਿਰ ਮੈਂ ਛੁੱਟੀ ਕਰਕੇ ਗਈ ਹਾਂ ਉੱਥੋਂ ਮੇਅਰ ਹਾਊਸ ਮੈਡਮ ਦੇ ਕੋਲ। ਤਾਂ ਉੱਥੇ ਮੈਂ ਜਦੋਂ 11 ਵਜੇ ਪਹੁੰਚੀ ਹਾਂ ਤਾਂ ਉਸ ਤੋਂ ਬਾਅਦ ਮੇਰਾ ਅਕਾਊਂਟ 'ਚ ਪੈਸੇ ਜਿਹੜਾ ਲੋਕ ਹੋ ਗਿਆ ਸੀਗਾ ਅਕਾਊਂਟ ਦਾ ਮੇਰਾ, ਉਹ ਦੂਜਾ ਸੀਗਾ ਅਕਾਊਂਟ ਚੈੱਕ ਵਾਲਾ। ਤਾਂ ਉਸ ਤੋਂ ਬਾਅਦ ਮੈਂ ਮੈਡਮ ਕੋਲ ਆਈ, ਮੈਂ ਕਿਹਾ ਮੈਡਮ ਮੇਰਾ ਵੀ ਚੈੱਕ ਵਾਲਾ ਵਾ, ਪੈਸੇ ਇੱਥੋਂ ਨਿਕਲਦੇ ਨਹੀਂ। ਮੈਡਮ ਕਹਿੰਦੇ ਤੂੰ ਗੂਗਲ ਪੇ ਕਰ ਦੇ, ਜਿਹਦੇ ਵਿੱਚੋਂ ਮੈਂ 18 ਤਰੀਕ ਨੂੰ 27,000 ਰੁਪਈਆ, 2001 ਕਰਾਇਆ, 27,000 ਵੀ 25,001 ਕਰਵਾਇਆ ਮੈਡਮ।
ਇਹ ਕਿੰਨੇ ਕਿਹਾ ਤੁਹਾਨੂੰ ਵੀ ਕਿਸ ਗੱਲ ਲਈ ਤੁਹਾਡੇ ਕੋਲ ਪੈਸੇ ਮੰਗੇ ਉਹਨਾਂ ਨੇ?
ਉਹ ਕਹਿੰਦੇ ਜੀ ਸੈਲਰੀ ਤੇਰੀ ਹੈ ਜਿਹੜੀ ਆ ਵੀ 4 ਮਹੀਨੇ ਦੀ ਆ ਗਈ ਹੋਈ ਹੈ।
ਅੱਛਾ।
ਹਾਂਜੀ, ਵੀ ਹੁਣ ਮੈਨੂੰ ਤਾਂ ਇਸ ਬਾਰੇ ਸਰ ਨਾ ਤਾਂ ਪਤਾ ਵਾ, ਠੀਕ ਆ, ਵਿਡੋ ਲੇਡੀਜ਼ ਆ ਮੈਂ, ਹਸਬੈਂਡ ਦੀ ਮੇਰੇ ਦੀ ਡੈਥ ਹੋ ਗਈ ਹੋਈ ਆ 5 ਮਾਰਚ ਨੂੰ, ਉਹ ਵੀ ਕਿਸੇ ਨੇ ਮਰਡਰ ਕਰਤਾ ਹੋਇਆ। ਤੇ ਮੇਰੀ ਗੁੜੀਆ ਛੋਟੀ ਜਿਹੀ 6 ਇਅਰ ਦੀ ਗੁੜੀਆ ਮੇਰੀ।
ਨਹੀਂ, ਇਹ ਜਦੋਂ ਤੁਸੀਂ ਉਹਨਾਂ ਦੇ ਮੇਅਰ ਘਰ ਗਏ, ਮੈਡਮ ਨੇ ਆਪਣੇ ਅਕਾਊਂਟ 'ਚ ਪਵਾ ਲਏ ਪੈਸੇ ਤੁਹਾਡੇ ਕੋਲ?
ਹਾਂਜੀ, ਉਹਨਾਂ ਨੇ ਗੂਗਲ ਪੇ ਕਰਵਾ ਲਏ ਸੀ।
ਉਹਨਾਂ ਦੇ ਆਪਣੇ ਨੰਬਰ ਤੇ ਕੀਤਾ, ਕਿਵੇਂ ਕੀਤੀ ਪੇਮੈਂਟ ਤੁਸੀਂ?
ਉਹਨਾਂ ਦੇ ਨੰਬਰ ਹੀ ਸਕੈਨਰ ਤੋਂ ਕੀਤੀ ਸੀ।
ਮੈਡਮ ਨੇ ਸਕੈਨਰ ਦਿੱਤਾ ਤੁਹਾਨੂੰ?
ਹਾਂਜੀ, ਮੈਂ ਹਾਂਜੀ, ਮੈਂ ਆਪਣੇ ਫੋਨ ਤੋਂ ਕੀਤੀ ਸੀ ਮੈਡਮ ਦੇ ਗੂਗਲ ਪੇ ਤੇ।
ਆਪਣੇ ਫੋਨ 'ਚ? ਨਹੀਂ, ਮੈਡਮ ਨੇ ਆਪਣਾ ਫੋਨ ਨੰਬਰ ਦਿੱਤਾ ਤੇ ਉਹਨਾਂ ਨੇ ਆਪਣਾ ਸਕੈਨਰ ਦਿਖਾਇਆ ਤਾਂ ਤੁਸੀਂ
ਹਾਂਜੀ, ਆਪਣਾ ਫੋਨ ਦਿੱਤਾ। ਸਕੈਨਰ ਹੀ ਦਿਖਾ ਕੇ ਕੀਤੀ 2001।
ਤੇ ਤੁਸੀਂ ਪੁੱਛਿਆ ਨਹੀਂ ਮੈਡਮ, ਅਗਰ ਕੰਪਨੀ ਵੱਲੋਂ ਤਨਖਾਹ ਆਈ ਹੈ ਤਾਂ ਕੰਪਨੀ ਨੂੰ ਵਾਪਸ ਜਾਣੀ ਚਾਹੀਦੀ ਹੈ, ਤੁਸੀਂ ਕਿਉਂ
ਉਹ ਕਹਿੰਦੇ ਜੀ ਜਿਹੜਾ ਕਲਰਕ ਤਨਖਾਹ ਬਣਾਉਂਦਾ ਵਾ, ਅਸੀਂ ਉਹਨੂੰ ਹਰਵਿੰਦਰ ਦੇ ਆਊਗਾ ਜਾ ਕੇ।
ਅੱਛਾ।
ਮੈਡਮ ਨੇ ਕਹਿੰਦਾ ਮੈਨੂੰ ਹਾਂ, ਗੂਗਲ ਪੇ ਕਰ ਵੀ ਇੱਥੇ ਕਰਵਾ ਲਾ ਹਰਵਿੰਦਰ ਗੂਗਲ ਪੇ।
ਤੇ ਫਿਰ ਤੁਸੀਂ ਦੇ ਕੇ ਉੱਥੇ
ਮੈਂ ਗੂਗਲ ਪੇ ਹਰਵਿੰਦਰ ਦੇ ਵਿੱਚ ਅਕਾਊਂਟ 'ਚ ਕਰ।
ਤੇ ਫਿਰ ਤੁਸੀਂ ਹੁਣ ਕਿੱਦਾਂ ਕਹਿ ਰਹੇ ਹੋ ਵੀ ਅੱਗੇ ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਇਹੀ ਹੋਈ ਸੀ ਗੱਲ ਵੀ ਸਾਡੇ ਬੈਂਸ ਸਰ ਆਏ ਸੀਗੇ ਇੱਧਰ, ਸਾਊਥ ਏਰੀਆ ਪੈਂਦਾ ਵਾ, ਲੇਕਿਨ ਉਹ ਚਲੋ ਕਿਸੇ ਗਰੀਬ ਦਾ ਭਲਾ ਹੀ ਹੁੰਦਾ ਵਾ, ਆਪਾਂ ਤਾਂ ਇਹੀ ਕਹਿੰਦੇ ਆ। ਤੇ ਭਾਈ ਉਹਨਾਂ ਦੇ ਬੈਂਸ ਸਰ ਆਏ ਸੀਗੇ, ਉਹ ਵਿਚਾਰੀ ਗਰੀਬਣੀ ਨੇ ਦੋ ਵਾਰ ਮੇਰੀ ਬਾਂਹ ਫੜ ਕੇ ਲੈ ਕੇ ਗਈ ਹੈ, ਤੀਜੀ ਵਾਰ ਮੈਂ ਕਿਹਾ ਵੀ ਮੈਂ ਆਨੀ ਆ ਤੇ ਉਹ ਮੈਂ ਚੱਲ ਗਈ ਭਾਈ। ਉੱਥੋਂ ਫਿਰ ਬੈਂਸ ਸਰ ਨੇ ਦੋ ਵਾਰ, ਪਹਿਲਾਂ ਪਰਸੋਂ
ਨਹੀਂ, ਪੈਸਿਆਂ ਦੀ ਗੱਲ ਦੱਸੋ ਵੀ ਜਿਹੜਾ ਮੈਡਮ ਨੇ ਤੁਹਾਡੇ ਕੋਲ ਪਵਾ ਲਏ, ਤੁਹਾਨੂੰ ਕਿੱਦਾਂ ਪਤਾ ਵੀ ਤੁਹਾਡੇ ਨਾਲ ਫਰੋਡ ਹੋਇਆ?
ਹਾਂਜੀ। ਉਹ ਮੈਨੂੰ ਜਿਨ੍ਹਾਂ ਨੂੰ ਮੈਂ ਪੁੱਛਿਆ ਵਾ, ਜਿੱਦਾਂ ਹੁਣ ਮੇਰੇ ਨਾਲ ਜੋਬ ਕਰਦੇ ਨੇ ਸਾਰੇ, ਉੱਥੇ ਆਊਟਸੋਰਸ ਦੇ ਵਿੱਚ ਨਾਮ ਪਏ ਹੋਏ ਆ, ਵੀ ਉਹ ਮੈਨੂੰ ਕਹਿਣ ਲੱਗੇ ਵੀ ਤੁਹਾਨੂੰ ਸੈਲਰੀ ਏਦਾਂ ਜਿਹੜੀ ਜੇ ਨੈਫਟ ਐਸਐਸ ਤੋਂ ਆਉਂਦੀ ਹੈ, ਕੰਪਨੀ ਤੋਂ ਆਉਂਦੀ ਹੈ, ਵੀ ਤੇਰੀ ਸੈਲਰੀ ਏਦਾਂ ਮੈਡਮ ਤਾਂ ਲੈ ਨਹੀਂ ਸਕਦੇ ਹੈਗੇ, ਮੈਡਮ ਨੇ ਤੇਰੇ ਤੋਂ ਸੈਲਰੀ ਲੈ ਕਿੱਦਾਂ ਲਈ ਹੈ?
ਤੇ ਫਿਰ ਤੁਸੀਂ ਮੈਡਮ ਨੂੰ ਜਾਂ ਹਰਵਿੰਦਰ ਨੂੰ ਪੁੱਛਿਆ ਦੁਬਾਰਾ?
ਨਹੀਂ, ਮੈਂ ਉਸ ਤੋਂ ਬਾਅਦ ਮੈਡਮ ਨਾਲ ਨਹੀਂ ਗੱਲ ਕੀਤੀ। ਮੈਂ ਕੱਲ ਕਾਲ ਕੀਤੀ ਸੀ ਤੇ ਕੱਲ ਫਿਰ ਉਸ ਤੋਂ ਬਾਅਦ ਮੈਮ ਨੇ ਕਹਿਤਾ ਸੀ ਤੂੰ ਮੇਰੇ ਆਫਿਸ ਕੈਂਪ ਉੱਥੇ ਆ ਜਾਈਂ।
ਅੱਛਾ, ਤੁਸੀਂ ਇਸ ਬਾਰੇ ਜ਼ਿਕਰ ਕੀਤਾ ਤੇ ਤੁਹਾਨੂੰ ਕਹਿੰਦੇ ਉੱਥੇ ਆਫਿਸ ਆ।
ਹਾਂ।
ਤੇ ਹੁਣ ਤੁਹਾਨੂੰ ਨੌਕਰੀ ਤੋਂ ਕੱਢਣ ਦਾ ਡਰ ਹੈਗਾ?
ਡਰ ਤਾਂ ਸਰ ਦੇਖੋ ਹੈਗਾ ਹੀ ਆ। ਦੇਖੋ ਮੈਂ ਵਿੰਡੋ ਲੇਡੀਜ਼ ਹਾਂ, ਠੀਕ ਆ, ਮੇਰਾ ਅੱਗੇ ਪਿੱਛੇ ਦਾ ਕੋਈ ਹੈ ਹੀ ਨਹੀਂਗਾ ਤੇ ਮੇਰੀ ਗੁੜੀਆ ਛੋਟੀ ਜਿਹੀ ਹੈ।
ਹਾਂ।
ਮੈਂ ਤਾਂ ਕਾਫੀ ਮਿਹਨਤ ਦੇਖੋ ਕਰਨ ਵਾਲੀ ਲੇਡੀਜ਼ ਆ, ਦਿਨ ਰਾਤ ਇੱਕ ਲਾਤਾ ਵੋਟਾਂ ਦੇ ਟਾਈਮ ਦੇ ਉੱਤੇ, ਠੀਕ ਹੈ। ਜੇ ਮੇਰਾ ਅੱਜ ਨਾਮ ਪੈ ਗਿਆ ਇੱਕ 10,000 ਸੈਲਰੀ ਦੇ ਉੱਤੇ, ਸਰ ਮੈਨੂੰ ਦਬਾਇਆ ਜਾਂਦਾ ਵਾ।
ਅੱਛਾ, ਉਹ ਕਿਵੇਂ?
ਮੈਂ ਇਹੀ ਕਹਿੰਦੇ ਵੀ ਤੂੰ ਬਹਿਸ ਨਾਲ ਫੋਟੋ ਖਿਚਾ ਲਈਆਂ, ਤੂੰ ਬੈਂਸ ਦੇ ਨਾਲ ਐਂਟੀ ਪਾਰਟੀ ਨਾਲ ਚੱਲ ਪਈ ਹੋਈਆਂ, ਬਸ ਮਤਲਬ ਨਿਕਲ ਗਿਆ ਹੋਇਆ, ਇੰਨੇ ਲੋਕਾਂ ਦੇ ਮੈਨੂੰ ਥ੍ਰੈਟ ਆਉਂਦੇ ਪਏ।
ਅੱਛਾ, ਤੁਹਾਨੂੰ ਥ੍ਰੈਟ ਕਰਨ ਲੱਗ ਗਏ।
ਹਾਂਜੀ।
ਤੇ ਉਲਟਾ ਤੁਹਾਡੇ ਨਾਲ ਝੂਠ ਬੋਲ ਕੇ ਪੈਸੇ ਆਪਣੇ ਅਕਾਊਂਟ 'ਚ ਪਵਾ ਲਏ।
ਹਾਂਜੀ, ਉਹਨਾਂ ਨੇ।
ਕਿਉਂਕਿ ਕਾਨੂੰਨੀ ਤੌਰ ਤੇ ਤਾਂ ਮੇਅਰ ਮੈਡਮ ਆਪਣੇ ਜਾਂ ਕਿਸੇ ਵੀ ਅਕਾਊਂਟ 'ਚ ਪੈਸੇ ਟ੍ਰਾਂਸਫਰ ਕਰਾ ਨਹੀਂ ਸਕਦੇ।
ਜਿਸ ਟਾਈਮ ਮੈਂ ਗੂਗਲ ਪੇ ਕੀਤੇ ਸੀਗੇ, ਉਸ ਟਾਈਮ ਆਨੰਦ ਕੁਮਾਰ ਆ ਰਿਹਾ ਸੀਗਾ। ਜਦੋਂ ਹੁਣ ਮੈਂ ਉਹਦੇ ਗੂਗਲ ਪੇ ਦੇਖ ਰਹੀ ਹਾਂ, ਉਹਦੇ ਨਹੀਂ।
ਤੁਹਾਡੇ ਬੈਂਕ ਅਕਾਊਂਟ 'ਚੋਂ ਪਏ ਪੈਸੇ?
ਹਾਂਜੀ, ਮੇਰੇ ਬੈਂਕ ਅਕਾਊਂਟ।
ਤੇ ਇਹ ਕਿਸੇ ਦਬਾਅ ਹੇਠ ਬਿਆਨ ਕਰ ਰਹੇ ਹੋ ਜਾਂ ਮੈਸੇਜ ਕਰ ਰਹੇ ਹੋ?
ਨਹੀਂ ਜੀ, ਨਹੀਂ, ਮੈਂ ਜੋ ਮੇਰੇ ਨਾਲ ਸੱਚਾਈ, ਮੈਂ ਉਹ ਬੋਲਣੀ।
ਜੋ ਵੀ ਤੁਹਾਡੇ ਨਾਲ ਸੱਚ ਹੈ। ਠੀਕ ਹੈ। ਤੇ ਹੁਣ ਕੀ ਚਾਹੁੰਦੇ ਹੋ, ਤੁਹਾਡੇ ਨਾਲ ਇਨਸਾਫ ਕੀ ਚਾਹੀਦਾ, ਕੀ ਕਿਵੇਂ?
ਮੈਂ ਤਾਂ ਸਰ ਇਹੀ ਕਹਿੰਦੀ ਹਾਂ ਵੀ ਦੇਖੋ, ਜੇ ਕਿਸੇ ਗਰੀਬ ਦੀ ਸੈਲਰੀ ਆਈ ਹੈ, ਦੇਖੋ ਮੈਂ ਅੱਜ ਮੇਰੇ ਨਾਲ ਹੋਇਆ ਵਾ, ਕੱਲ ਨੂੰ ਕਿਸੇ ਵੀ ਗਰੀਬ ਇਨਸਾਨ ਦੇ ਨਾਲ, ਲੇਡੀਜ਼ ਨਾਲ ਹੋ ਸਕਦਾ। ਘਰ ਛੱਡ ਕੇ ਸਾਰਾ ਦਿਨ ਜਾਣਾ ਕੋਈ ਸੌਖੀ
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਨੂੰ ਪੈਸੇ ਵਾਪਸ ਮਿਲਣ, ਤੁਹਾਨੂੰ ਨੌਕਰੀਓਂ ਨਾ ਕੱਢਿਆ ਜਾਵੇ, ਕਿਵੇਂ ਦਾ ਤੁਸੀਂ?
ਹਾਂਜੀ, ਲੇਕਿਨ ਇਹੀ ਕਹਿੰਦੀ ਹਾਂ ਵੀ ਮੈਨੂੰ ਨੌਕਰੀ ਤੋਂ ਨਾ ਹੀ ਕੱਢਿਆ ਜਾਵੇ ਉੱਥੋਂ। ਠੀਕ ਹੈ, ਮੈਂ ਕੰਮ ਕਰਦੀ ਹਾਂ ਸਾਰਾ ਉੱਥੇ, ਸਭ ਨੂੰ ਸਟਾਫ ਨੂੰ ਪਤਾ ਵਾ ਵੀ ਮੈਂ ਮਿਹਨਤ ਕਰਨ ਵਾਲੀ ਕੁੜੀ ਹਾਂ। ਤੇ ਮੇਰੀ ਸੈਲਰੀ ਹੈ ਜਿਹੜੀ ਮੇਰੀ ਅਕਾਊਂਟ 'ਚ ਗਈ ਹੋਈ ਹੈ ਸੈਲਰੀ, ਉਹ ਮੇਰੀ।